ਅੱਜ ਗੱਲ ਕਰਨੀ ਆ ਵੱਡੇ ਰਾਜਨੀਤੀ ਲੀਡਰ KunwarVijayPratap ਜੀ ਦੀ। ਅਸੀਂ ਬਹੁਤ ਵਾਰ ਟਰਾਈ ਵੀ ਕੀਤਾ ਕਿ ਕਿਵੇਂ ਨਾ ਕਿਵੇਂ ਇਹਨਾਂ ਦੀ ਕੋਈ ਇੰਟਰਵਿਊ ਕੀਤੀ ਜਾਵੇ, ਪਰ ਆਪਸੀ ਰੁਝੇਵਿਆਂ ਕਾਰਨ ਜਾਂ ਟਾਈਮ ਦਾ ਸਮਾਂ ਨਾ ਮਿਲਣ ਕਾਰਨ ਸਾਡਾ ਤਾਲਮੇਲ KunwarVijayPratap ਜੀ ਨਾਲ ਨਹੀਂ ਹੋ ਸਕਿਆ। ਪਰ ਵੱਡੀ ਗੱਲ ਆ ਰਹੀ ਹੈ ਕਿ ਪਾਰਟੀ ਨੇ, ਆਮ ਆਦਮੀ ਪਾਰਟੀ ਨੇ 5 ਸਾਲਾਂ ਲਈ ਪਾਰਟੀ ਚੋਂ ਬਰਖਾਸਤ ਕਰ ਦਿੱਤਾ ਇੱਕ ਆਈਪੀਐਸ ਅਫਸਰ। 8 ਪੜ੍ਹੇ, 10 ਪੜ੍ਹੇ, 12 ਪੜ੍ਹੇ ਬੰਦੇ ਮੰਤਰੀ ਲੱਗੇ ਹੋਏ ਆ। ਇੱਕ ਆਈਪੀਐਸ ਰੈਂਕ ਦਾ ਬੰਦਾ ਜਿਹਨੂੰ ਤੁਸੀਂ ਕੁਰਸੀ ਤੋਂ ਲਾਤਾ, ਜਿਹਦੇ ਸਿਰ ਦੇ ਉੱਤੇ ਵੋਟਾਂ ਮੰਗੀਆਂ, ਜਿਹੜਾ ਸਿੱਟ ਦਾ ਮੁਖੀ ਸੀ, ਬੇਅਦਬੀ ਕਾਂਡ ਤੋਂ ਲੈ ਕੇ ਡਰੱਗ ਤੱਕ ਦੇ ਖੁਲਾਸੇ KunwarVijayPratap ਨੇ ਕਰਨੇ ਸੀ, ਸਰਕਾਰਾਂ ਨੇ ਮੂੰਹ ਬੰਦ ਕਰਾਤਾ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ, ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਸੀ, ਉਹਨਾਂ ਦੀ ਪੋਲ ਖੋਲਣ ਵਾਲਾ ਇਹ ਆਈਪੀਐਸ ਅਫਸਰ ਸੀ KunwarVijayPratap। Story ਤੁਹਾਨੂੰ ਬਹੁਤ ਵਧੀਆ ਲੱਗੂਗੀ, ਪਸੰਦ ਆਊਗੀ, ਇਹ ਜ਼ਰੂਰ ਸ਼ੇਅਰ ਕਰਿਓ, ਚੰਗੀਆਂ ਗੱਲਾਂ ਨੇ, ਤਾਂ ਕਿ ਪਤਾ ਲੱਗ ਸਕੇ ਕਿ ਲੀਡਰਾਂ ਨੂੰ ਆਪਾਂ ਗਾਲਾਂ ਤਾਂ ਜ਼ਰੂਰ ਕਰਦੇ ਆ, ਪਰ ਉਹ ਕਿਹੜਾ ਲੀਡਰ ਆ ਜਿਹਦੀ ਦਿਲੋਂ ਤਾਰੀਫ ਕੀਤੀ ਜਾ ਸਕਦੀ ਹੈ। ਜੀ ਹਾਂ, ਅਸੀਂ ਸਲੂਟ ਕਰਦੇ ਹਾਂ ਦਿਲੋਂ ਇੱਕ ਲੀਡਰ, ਇੱਕ ਆਈਪੀਐਸ ਅਫਸਰ KunwarVijayPratap Singh ji, ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਸਹੁੰ ਖਾਧੀ ਸੀ ਕਿ ਮੈਂ ਰਾਜਨੀਤੀ ਦੇ ਵਿੱਚ ਤਾਂ ਹੀ ਆਵਾਂਗਾ ਜੇਕਰ ਬੇਅਦਬੀ ਕਰਨ ਵਾਲਿਆਂ ਨੂੰ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਆ, ਉਹ ਤਾਂ ਰਾਜਨੀਤੀ ਦੇ ਵਿੱਚ ਆਏ ਸੀ ਕਿ ਮੈਂ ਦੋਸ਼ੀਆਂ ਨੂੰ ਸਜ਼ਾ ਦਵਾ ਸਕਾਂ, ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਲੋਕਾਂ ਨੂੰ, ਤੇ ਗੁਰੂ ਗ੍ਰੰਥ ਸਾਹਿਬ ਜੀ ਬੀੜ ਦੀ ਉੱਥੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਣ ਵਾਲਿਆਂ ਦੀ, ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾ ਦਵਾ ਸਕਾਂ। ਹੁਣ ਕਹਾਣੀ ਕਿੱਥੇ ਪਲਟੀ? ਕਹਾਣੀ ਪਲਟੀ ਪਹਿਲਾਂ ਤਾਂ ਡਰੱਗ ਦੇ ਖਿਲਾਫ ਤੇ ਮਨੀ ਲਾਂਡਰਿੰਗ ਦੇ ਖਿਲਾਫ। ਮਜੀਠੀਆ, ਬਿਕਰਮ ਸਿੰਘ ਮਜੀਠੀਆ ਵੱਡਾ ਚਿਹਰਾ ਸੀ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਉੱਪਰ ਪਰਚਾ ਦਰਜ ਹੋ ਗਿਆ। ਅਗਲੇ ਹੀ ਦਿਨ, 2 ਦਿਨਾਂ ਬਾਅਦ ਹੀ KunwarVijayPratap ਦੇ ਉੱਤੇ ਐਕਸ਼ਨ ਕਰਤਾ। ਕੀ ਲੋੜ ਪਈ ਸੀ? KunwarVijayPratap ਨੂੰ ਹਲਕਾ ਵੀ ਅੰਮ੍ਰਿਤਸਰ ਦਿੱਤਾ ਗਿਆ। ਡਰੱਗ ਸਪਲਾਈ ਜ਼ਿਆਦਾਤਰ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚੋਂ ਹੀ ਹੁੰਦੀ ਹੈ। ਡਰੱਗ ਪੈਟਰਨ ਦਾ ਬਹੁਤ ਸਾਰਾ ਵੱਡਾ ਜਿਹੜਾ ਮਾਫੀਆ ਉਹ ਅੰਮ੍ਰਿਤਸਰ ਦੇ ਆਸ-ਪਾਸ ਦੇ ਏਰੀਆ ਦੇ ਵਿੱਚ ਹੈ। KunwarVijayPratap ਨੂੰ ਕੀ ਲੋੜ ਪੈ ਗਈ ਸੀ 5 ਸਾਲਾਂ ਲਈ ਬਰਖਾਸਤ ਕਰਨ ਦੀ? ਪਹਿਲਾ ਸਵਾਲ ਇਹ ਵੱਡਾ ਖੜਾ ਹੁੰਦਾ। ਪਹਿਲਾਂ ਉਹ ਰਾਜਨੀਤੀ ਦੇ ਵਿੱਚ ਨਹੀਂ ਸੀ, ਹੁਣ ਤਾਂ ਐਮਐਲਏ ਵੀ ਬਣ ਗਏ, ਹਾਲੇ ਤੱਕ ਵੀ ਜਾਂਚ ਪੂਰੀ ਕਿਉਂ ਨਹੀਂ ਹੋ ਸਕੀ? ਜਿਹੜੀ ਸਿੱਟ ਬਣਾਈ ਸੀ, ਪੁਖਤਾ ਸਬੂਤ ਤੇ ਵੱਡੀ ਫਾਈਲ KunwarVijayPratap ਕੋਲ ਅੱਜ ਵੀ ਪਈ ਆ। ਕੀ ਸਰਕਾਰਾਂ ਨਹੀਂ ਚਾਹੁੰਦੀਆਂ ਉਹ ਭੇਤ ਆਖਿਰਕਾਰ ਲੋਕਾਂ ਦੇ ਮੂਹਰੇ ਖੁੱਲ ਕੇ ਆਵੇ ਕਿ ਬੇਅਦਬੀ ਕਰਾਉਣ ਵਾਲੇ, ਡਰੱਗ ਮਾਫੀਆ ਵਾਲੇ, ਮਨੀ ਲਾਂਡਰਿੰਗ ਵਾਲੇ ਬੰਦੇ ਹੈ ਕੌਣ? ਸਵਾਲ ਤਾਂ ਬੜੇ ਆ, ਪਰ ਇਹ ਚਰਚਾ ਅਸੀਂ KunwarVijayPratap ਜੀ ਨਾਲ ਵੀ ਕਦੇ ਜ਼ਰੂਰ ਕਰਨੀ ਚਾਹਾਂਗੇ, ਜਦੋਂ ਵੀ ਉਹਨਾਂ ਦਾ ਸਮਾਂ ਮਿਲਿਆ। ਅਗਲੀ ਇੰਟਰਵਿਊ ਉਹਨਾਂ ਦੇ ਨਾਲ ਤੁਸੀਂ ਦੇਖੋਗੇ। ਪਰ ਸਾਡਾ ਵੀ ਦਿਲ ਦੇ ਵਿੱਚ ਸਵਾਲ ਉੱਠਦੇ ਆ, ਕਿਉਂ ਕੀਤਾ, ਆਖਰ ਕਾਰਨ ਕੀ ਪੈ ਗਿਆ ਸਰਕਾਰਾਂ ਨੂੰ? ਆਮ ਆਦਮੀ ਪਾਰਟੀ ਸਭ ਨੂੰ ਪਤਾ ਕਿ ਕੰਮ ਕਰ ਰਹੇ ਆ, ਸੀਐਮ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ। ਸਭ ਤੋਂ ਵੱਡਾ ਕੰਮ ਜਿਹੜਾ ਕਿ ਚਿੱਟੇ ਦੇ ਖਿਲਾਫ, ਡਰੱਗ ਦੇ ਖਿਲਾਫ, ਨਸ਼ੇ ਦੇ ਖਿਲਾਫ ਏਜੰਡਾ ਚਲਾਇਆ, ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰ ਰਹੇ ਆ। ਪਰ ਕੀ ਉੱਪਰ ਬੈਠੇ ਕੁਝ, ਜਿਹੜੇ ਉੱਪਰ ਵੀ ਉਹਨਾਂ ਦੇ ਕੁਝ ਲੋਕ ਬੈਠੇ ਆ, ਉਹ ਇਹ ਸਭ ਕੁਝ ਕਰਵਾ ਰਹੇ ਆ? ਪਾਰਟੀ ਦੇ ਵਿੱਚ ਐਦਾਂ ਦੇ ਚਿਹਰੇ ਤੁਸੀਂ ਦੂਰ ਕਰੋਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਸਰਕਾਰ ਤੇ ਵਿਸ਼ਵਾਸ ਕਰਨਾ ਚੰਗੀ ਗੱਲ ਆ। ਕਿਉਂ? ਕਿਉਂਕਿ ਜਿਹੜੇ ਚੰਗੇ ਲੋਕ ਆ, ਤੁਸੀਂ ਉਹਨਾਂ ਨੂੰ ਬਾਹਰ ਕੱਢ ਰਹੇ ਹੋ। ਤੁਸੀਂ ਪੜ੍ਹੇ ਲਿਖੇ ਲੋਕ, ਅਫਸਰ ਰੈਂਕ ਦੇ ਬੰਦਿਆਂ ਨੂੰ ਪਾਰਟੀ ਚੋਂ ਬਾਹਰ ਕੱਢ ਰਹੇ ਹੋ। ਕੋਈ ਉਹਨਾਂ ਖਿਲਾਫ ਐਲੀਗੇਸ਼ਨ ਨਹੀਂ ਹੈਗਾ ਕਿ ਕੰਵਰ ਵਿਜੇ ਪ੍ਰਤਾਪ ਦੇ ਖਿਲਾਫ ਇਹ ਐਲੀਗੇਸ਼ਨ ਲੱਗਿਆ, ਉਹਨਾਂ ਨੇ ਇਹ ਰਿਸ਼ਵਤਖੋਰੀ ਦੇ ਵਿੱਚ ਕਿਸੇ ਦਾ ਸਾਥ ਦਿੱਤਾ ਜਾਂ ਗਲਤ ਬੰਦਿਆਂ ਨੂੰ ਛੁਡਾਉਣ ਦੇ ਵਿੱਚ ਸਾਥ ਦਿੱਤਾ। ਜਦ ਕਿ ਸਾਡੀ ਮੰਗ ਤਾਂ ਇਹ ਸੀ ਕਿ ਐਨੇ ਪੜ੍ਹੇ ਲਿਖੇ ਰੈਂਕ ਦੇ ਅਫਸਰ ਨੂੰ ਪੁਲਿਸ ਦਾ ਮਹਿਕਮਾ ਦੇਣਾ ਚਾਹੀਦਾ, ਜਿਹੜਾ ਕਿ ਸੀਐਮ ਮਾਨ ਸਾਹਿਬ ਜਾਂ ਹਰ ਇੱਕ ਹੀ ਸੀਐਮ ਆਪਣੇ ਕੋਲ ਰੱਖਦਾ। ਇਹ ਮਹਿਕਮਾ ਚਾਹੀਦਾ ਸੀ ਆਈਪੀਐਸ ਅਫਸਰ ਕੰਵਰ ਵਿਜੇ ਪ੍ਰਤਾਪ ਨੂੰ ਦੇਣਾ। ਪਰ ਹਾਲੇ ਤੱਕ ਕਿਸੇ ਵੀ ਲੀਡਰ ਦਾ ਕੋਈ ਬਿਆਨ ਨਹੀਂ ਆਇਆ ਆਮ ਆਦਮੀ ਪਾਰਟੀ ਦਾ, ਨਾ ਹੀ ਸੀਐਮ ਮਾਨ ਸਾਹਿਬ ਦਾ ਆਇਆ ਕਿ ਕੰਵਰ ਵਿਜੇ ਪ੍ਰਤਾਪ ਨਾਲ ਕਿਉਂ ਏਦਾਂ ਕੀਤਾ ਗਿਆ, ਕੀ ਲੋੜ ਪੈ ਗਈ ਕੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਬਰਖਾਸਤ ਕਰਨ ਦੀ। ਜਿਹੜੇ ਲੋਕ ਕੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਿਆਰ ਕਰਦੇ ਆ, ਉਹ ਜ਼ਰੂਰ ਲਿਖਿਓ ਕੰਵਰ ਵਿਜੇ ਪ੍ਰਤਾਪ ਸਿੰਘ ਜਿੰਦਾਬਾਦ, ਹਾਂ ਦਾ ਨਾਰਾ ਮਾਰਿਓ। ਇਹੋ ਜਿਹੇ ਲੀਡਰ ਲੋਕੋ ਬਾਰ-ਬਾਰ ਨਹੀਂ ਮਿਲਦੇ, ਇਹੋ ਜਿਹੇ ਅਫਸਰ ਬਾਰ-ਬਾਰ ਨਹੀਂ ਮਿਲਦੇ ਜਿਹੜੇ ਇੰਨੇ ਨੇਕ ਤੇ ਇਮਾਨਦਾਰ ਇਨਸਾਨ ਹੋਣ। ਅਸੀਂ ਅੱਜ ਫਿਰ ਤੋਂ ਸਲੂਟ ਕਰਦੇ ਹਾਂ ਕੰਵਰ ਵਿਜੇ ਪ੍ਰਤਾਪ ਜੀ ਨੂੰ ਕਿ ਉਹ ਜ਼ਰੂਰ ਰਾਜਨੀਤੀ ਦੇ ਵਿੱਚ ਆਉਣ ਨਾ ਆਉਣ ਇਹ ਜ਼ਰੂਰੀ ਨਹੀਂ, ਪਰ ਆਪਣੀ ਹੱਕ ਸੱਚ ਦੀ ਜੰਗ ਲੜਦੇ ਰਹੋ, ਲੋਕ ਤੁਹਾਡਾ ਸਾਥ ਜ਼ਰੂਰ ਦੇਣਗੇ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ। ਸਤਿ ਸ੍ਰੀ ਅਕਾਲ, ਧੰਨਵਾਦ।